ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਜੀ ਮੋਗਾ ਟਰੈਕਟਰ ਮੰਡੀ ਤੇ। ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਜੀ, ਕਈ ਥਾਵਾਂ ਤੇ ਸੀਜ਼ਨ ਝੋਨਾ ਲੋਕੀ ਵੱਢਣ ਵੀ ਲੱਗ ਗਏ ਤੇ ਕਈ ਥਾਵਾਂ ਤੇ ਹਜੇ ਕੋਈ 5-7 ਦਿਨਾਂ ਨੂੰ ਮਸ਼ੀਨਾਂ ਚੱਲਣੀਆਂ। ਉਸ ਹਿਸਾਬ ਨਾਲ ਜੇਕਰ ਆਪਾਂ ਟਰੈਕਟਰਾਂ ਦੀ ਸਥਿਤੀ ਵੇਖਦੇ ਹਾਂ ਜੀ ਵੀ ਕੋਈ ਰੇਟ ਵਧਿਆ ਜਾਂ ਘਟਿਆ, ਵੀ ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਨੇੜੇ, ਉਸ ਹਿਸਾਬ ਨਾਲ ਟਰੈਕਟਰਾਂ 'ਚ ਤੇਜ਼ੀ ਆਈ ਆ ਜਾਂ ਮੰਦੇ ਹੋਏ ਆ ਜੀ। ਆਪਾਂ ਚਲੋ ਪਹਿਲਾ ਟਰੈਕਟਰ ਲੈਂਦੇ ਆ ਜੀ ਅਰਜਨਾ ਅਲਟਰਾ। ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦੀ ਬਿਲਕੁਲ ਓਕੇ ਆ ਜੀ, ਫਰੰਟ ਵਾਲੇ ਟਾਇਰ ਵੀ ਬਿਲਕੁਲ ਓਕੇ ਆ ਜੀ। ਮਾਡਲ ਹੈਗਾ 2013 ਤੇ 4 ਲੱਖ ਤੇ 10,000 ਰੁਪਇਆ ਡਿਮਾਂਡ ਹੈ ਜੀ। ਇੰਜਨ ਪੱਖੋਂ ਟਰੈਕਟਰ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 735 FE, ਬਾਹਰ ਪੰਪ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਹੈ ਜੀ। 99 ਮਾਡਲ ਆ, 1,83,000 ਰੁਪਇਆ ਡਿਮਾਂਡ ਹੈ ਜੀ ਇਸ ਟਰੈਕਟਰ ਦੀ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਅਰਜਨ ਅਲਟਰਾ ਰੇਡੀਅਲ ਦੇ ਟਾਇਰਾਂ ਦੇ ਵਿੱਚ, 2009 ਮਾਡਲ, 3,75,000 ਰੁਪਇਆ ਡਿਮਾਂਡ। ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਟਾਇਰ ਵੀ ਬਹੁਤ ਹੀ ਜ਼ਿਆਦਾ ਸਾਫ਼। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ 855, ਇੰਜਨ, ਗੇਅਰ ਤੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। 2020 ਮਾਡਲ ਆ, 5,85,000 ਰੁਪਇਆ ਡਿਮਾਂਡ ਹੈ ਜੀ। ਬੈਕ ਸਾਈਡ ਜਿਹੜੇ ਇਹਦੇ ਹੈਗੇ ਆ ਜੀ 14 ਦੇ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਅਰਜਨ, ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। 2011 ਮਾਡਲ ਆ, 4,15,000 ਰੁਪਏ ਇਸ ਦੀ ਡਿਮਾਂਡ ਹੈ ਜੀ। PB number ਹੈ ਜੀ। ਉਸ ਤੋਂ ਬਾਅਦ ਫਿਰ ਆ ਗਿਆ ਜੀ ਅਰਜਨ, 2005 ਮਾਡਲ ਤੇ 2,75,000 ਰੁਪਏ ਡਿਮਾਂਡ। ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ। ਤੇ ਜਿਹੜੇ ਹਿਸਾਬ ਨਾਲ ਮਾਡਲ ਇੰਨਾ ਪੁਰਾਣਾ, ਉਸ ਹਿਸਾਬ ਨਾਲ ਥੋੜ੍ਹਾ ਜਿਹਾ ਰੰਗ ਬੰਨ ਤੋਂ ਥੋੜ੍ਹਾ ਜਿਹਾ ਫਿੱਕਾ ਆ, ਕਿਉਂ ਇੰਜਨ ਉਂਜਨ ਲੀਕ ਕਿਤੋਂ ਨਹੀਂ ਗਾ ਜੀ। ਹਾਂਜੀ ਦੋਸਤੋ, ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 3630। ਟਾਇਰ, ਇੰਜਨ ਪੱਖੋਂ ਪੂਰਾ ਟਰੈਕਟਰ ਸਾਫ਼ ਹੈ ਜੀ। 2010 ਮਾਡਲ ਆ ਤੇ 3,60,000 ਰੁਪਈਆ ਡਿਮਾਂਡ ਹੈ ਜੀ ਇਸ ਟਰੈਕਟਰ ਦੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 4x4 5310, Punjab number ਆ, PB 02 ਤੇ 2016 ਮਾਡਲ ਆ, 7,35,000 ਰੁਪਈਆ ਡਿਮਾਂਡ ਹੈ ਜੀ। ਟਰੈਕਟਰ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਜੀ। ਉਸ ਤੋਂ ਬਾਅਦ ਅਗਲਾ ਆ ਗਿਆ ਜੀ ਟਰੈਕਟਰ ਜੌਂਡੀਅਰ 5060 E, PB 02 number ਹੈ ਜੀ। 2011 ਮਾਡਲ ਆ, 4,70,000 ਰੁਪਈਆ ਡਿਮਾਂਡ ਹੈ ਜੀ। ਇਹ ਵੀ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ, 2002 ਮਾਡਲ ਆ, 1,85,000 ਰੁਪਏ ਡਿਮਾਂਡ ਆ ਜੀ। ਬੈਕ ਟਾਇਰ ਬਿਲਕੁਲ ਖਤਮ ਆ ਜੀ, ਅਗਲੇ ਟਾਇਰ ਡੰਗਾ ਜਿਹਾ ਲਾਉਂਦੇ ਆ ਜੀ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ 735। ਇਹ ਹੈਗਾ ਜੀ ਮਾਡਲ 96, 1,70,000 ਰੁਪਏ ਡਿਮਾਂਡ ਹੈ ਜੀ। ਚਾਰੇ ਟਾਇਰ ਜੇਕੇ ਦੇ ਆ ਜੀ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਟਾਇਰ ਆ ਜੀ। ਹਾਂਜੀ ਦੋਸਤੋ, ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855। ਬੈਕ ਟਾਇਰ ਇਹਦੇ ਜੀ ਖਤਮ ਹੀ ਆ, ਅਗਲੇ ਟਾਇਰ ਡੰਗਾ ਜਿਹਾ ਲਾਉਂਦੇ ਆ। 93 ਮਾਡਲ ਆ, 2,10,000 ਰੁਪਏ ਡਿਮਾਂਡ ਆ। ਬਾਕੀ ਇੰਜਨ ਗੇਅਰ ਦਾ ਟਰੈਕਟਰ ਸਾਫ ਆ ਜੀ, ਲੀਕਿੰਗ ਸ਼ੀਕਿੰਗ ਕਿਸੇ ਪਾਸਿਓਂ ਹੈ ਨਹੀਂ ਗੀ, ਸਿਰਫ ਇਕੱਲੀ ਟਾਇਰਾਂ ਦੀ ਕਮੀ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਅਰਜਨ, 2007 ਮਾਡਲ ਆ, 2,75,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ। ਟਾਇਰ ਇਹਦੇ ਵੀ ਪਿਛਲੇ ਥੋੜੇ ਜਿਹੇ ਘਾਸੇ ਪਏ ਆ। ਤੇ ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 735। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਚਾਰੇ ਟਾਇਰ ਬਿਲਕੁਲ ਓਕੇ ਹੈ ਜੀ। 98 ਮਾਡਲ ਹੈ, 1,85,000 ਰੁਪਏ ਇਸ ਦੀ ਡਿਮਾਂਡ ਹੈ। ਉਸ ਤੋਂ ਬਾਅਦ ਅਗਲਾ ਆ ਗਿਆ ਜੀ ਫਾਰਮ ਟਰੈਕ 60 ਦਾ, 98 ਮਾਡਲ, 2,36,000 ਰੁਪਏ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਚਾਰਾਂ ਦੀ ਬਿਲਕੁਲ ਓਕੇ ਹੈ ਤੇ ਇੰਜਨ ਗੇਅਰ ਦਾ ਵੀ ਸਾਫ ਆ ਟਰੈਕਟਰ ਜੀ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ 724। ਇਹ ਟਰੈਕਟਰਾਂ ਦੀ ਵੀ ਡਿਮਾਂਡ ਬਹੁਤ ਜ਼ਿਆਦਾ ਜੀ। 96 ਮਾਡਲ ਹੈ, 1,35,000 ਰੁਪਏ ਡਿਮਾਂਡ ਆ ਜੀ। ਅਗਲੇ ਟਾਇਰ ਬਿਲਕੁਲ ਨਵੇਂ ਆ ਜੀ ਤੇ ਪਿਛਲੇ ਟਾਇਰ ਹੈਗੇ ਤਾਂ ਹੈ 30-40 ਪੈਸੇ, ਪਰ ਕੱਟ ਜੇ ਲੱਗੇ ਹੋਏ ਆ ਜੀ, ਜਿਵੇਂ ਆਪਾਂ ਕਹਿ ਦਈਏ ਵੱਟਿਆਂ ਵੁੱਟਿਆਂ ਤੇ ਚੱਲਿਆ ਲੱਗਦਾ। ਉਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ 60 ਦਾ, ਡਬਲ ਕਲੱਚ ਤੇ 98 ਮਾਡਲ ਆ, 1,65,000 ਰੁਪਏ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ, ਸਾਫ ਸੁਥਰੀ ਕੰਡੀਸ਼ਨ ਦੇ ਟਾਇਰ ਆ ਜੀ ਬੈਕ ਵਾਲੇ, ਅਗਲੇ ਥੋੜੇ ਜਿਹੇ ਘਾਸੇ ਪਏ ਹੋਏ ਨੇ। ਲਓ ਬਈ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ B275, 92 model ਆ ਜੀ, 1,18,000 ਰੁਪਏ ਇਸ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ 50 ਪੈਸੇ ਆ ਜੀ, ਫਰੰਟ ਵਾਲੇ ਟਾਇਰਾਂ ਦੀ ਹੈਗੀ ਆ 20-30 ਪੈਸੇ ਤੇ ਬਾਕੀ ਇੰਜਣ ਵੱਲੋਂ ਟਰੈਕਟਰ ਪੂਰਾ ਸਾਫ ਸੁਥਰਾ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਆ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਟਾਇਰ ਇਹਦੇ ਹੈਗੇ ਜੀ 60-70 ਪੈਸੇ, 98 ਮਾਡਲ ਆ, 2,10,000 ਰੁਪਏ ਇਸ ਦੀ ਡਿਮਾਂਡ ਆ। ਬਾਕੀ ਇੰਜਨ ਤੇ ਗੇਅਰ ਵਾਲੇ ਪਾਸੋਂ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 744। ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਜੇਕਰ ਤੁਸੀਂ ਵੇਖੀਏ, ਬੈਕ ਟਾਇਰ ਜਿਹੜੇ ਇਹਦੇ ਆ ਜੀ, ਸਾਈਜ਼ ਹੈਗਾ 14 9 28 ਦਾ। ਇੰਜਨ ਗੇਅਰ ਵਾਲੇ ਪਾਸੇ ਪੂਰੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਤੇ ਇਹ ਮਾਡਲ ਦੀ ਗੱਲ ਕਰੀਏ, 2004 ਮਾਡਲ ਆ ਜੀ, 2,45,000 ਰੁਪਏ ਡਿਮਾਂਡ ਆ। ਤੇ ਟਾਇਰ ਜਿਹੜੇ ਬੈਕ ਟਾਇਰ ਆ ਜੀ, ਉਹ ਹੈਗੇ 40-50 ਪੈਸੇ, ਤੇ ਫਰੰਟ ਵਾਲੇ ਟਾਇਰ ਤਾਂ ਜੀ ਨਵਿਆਂ ਦੇ ਬਰਾਬਰ ਜਿਹੇ ਹੀ ਆ। ਉਸ ਤੋਂ ਬਾਅਦ ਅਗਲਾ ਆ ਗਿਆ ਜੀ ਫਾਰਮ 60, 2004 ਮਾਡਲ, 2,45,000 ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਸਾਫ ਸੁਥਰੀ ਕੰਡੀਸ਼ਨ ਦੇ ਟਾਇਰ ਆ ਜੀ। ਇੰਜਨ ਗੇਅਰ ਦਾ ਵੀ ਟਰੈਕਟਰ ਸਾਫ ਆ ਜੀ, ਕਿਉਂਕਿ ਉਦੋਂ ਪਤਾ ਲੱਗ ਜਾਂਦਾ ਹੁੰਦਾ ਜੀ ਲੀਪਾ ਪੂੰਜੀ ਕੀਤੀ ਦਾ। ਇਹ ਪੰਜਾਬ ਨੰਬਰ ਟਰੈਕਟਰ ਆ ਜੀ। ਜਿਹੜਾ ਆਪਾਂ ਸਵਰਾਜ 744 ਦਿਖਾਇਆ ਸੀ, ਇਹ ਵੀ ਪੰਜਾਬ ਨੰਬਰ ਆ ਜੀ। ਫਾਰਮ 60 ਵੀ ਪੰਜਾਬ ਨੰਬਰ ਆ ਜੀ। ਉਸ ਤੋਂ ਬਾਅਦ ਅਗਲਾ ਆ ਗਿਆ ਜੀ ਸਵਰਾਜ 735, ਇਹ ਹਰਿਆਣਾ ਨੰਬਰ ਆ ਜੀ। 98 ਮਾਡਲ ਆ ਜੀ ਤੇ 1.5 ਲੱਖ ਰੁਪਈਆ ਡਿਮਾਂਡ ਆ ਜੀ। ਬੈਕ ਟਾਇਰ 50 ਕੁ ਪੈਸੇ, ਯਾਨੀ ਕਿ ਚਾਰੇ ਟਾਇਰ ਹੈਗੇ ਆ ਜੀ 50-60 ਪੈਸੇ। ਬਾਕੀ ਇੰਜਨ ਉਂਜਨ ਵਾਲੇ ਪਾਸੋਂ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ ਇਹ।
ਇਹ ਦੋ ਹੀ ਰਹੇ।
ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ 911, 98 ਮਾਡਲ, 2,48,000 ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਹੈ PB 30 Muktsar ਦਾ, ਤੇ ਇੰਜਨ ਗੇਅਰ ਦਾ ਸਾਫ ਸੁਥਰਾ ਕੰਡੀਸ਼ਨ ਹੈ। ਉਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ, ਪੂਰੇ ਉੱਚੇ ਮਾਡਲ ਦਾ ਟਰੈਕਟਰ ਹੈ ਜੀ ਇਹ। 16 9 28 ਦੇ ਟਾਇਰ ਹੈ, 2020 ਮਾਡਲ ਆ ਤੇ 7 ਲੱਖ ਰੁਪਈਆ ਪੂਰੀ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਓਕੇ ਆ ਜੀ, ਸਾਈਡ ਗੇਅਰ ਆ ਗਿਆ ਜੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ DI 60 ਦਾ, 3 ਸਪੀਡ ਟਰੈਕਟਰ ਆ ਜੀ, 2019 ਮਾਡਲ ਆ, 6,35,000 ਰੁਪਈਆ ਡਿਮਾਂਡ ਆ ਜੀ। ਪੂਰੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ। ਬੈਕ ਟਾਇਰ ਜਿਹੜੇ ਇਹਦੇ ਹੈਗੇ ਆ ਜੀ 16 9 28 ਦੇ ਆ, ਸਾਈਡ ਗੇਅਰ, 3 ਸਪੀਡ, ਫੰਕਸ਼ਨ ਪੂਰੇ ਓਕੇ ਜੀ। ਤੇ ਉਸ ਤੋਂ ਬਾਅਦ ਅਗਲਾ ਆ ਗਿਆ ਜੀ ਸੋਨਾਲੀਕਾ 750 ਦਾ RX, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ। 2018 ਮਾਡਲ ਆ, 4,98,000 ਰੁਪਈਆ ਡਿਮਾਂਡ ਹੈ ਜੀ। ਤੇ ਸਾਈਡ ਗੇਅਰ ਹੈ ਜੀ ਇਹਦੇ। ਬੈਕ ਵਾਲੇ ਟਾਇਰ ਹੈ ਜੀ ਜਿਹੜੇ ਇਹਦੇ 14 9 28 ਦੇ ਆ, ਗੁੱਡ ਕੰਡੀਸ਼ਨ ਦੇ ਵਿੱਚ ਓਕੇ ਟਰੈਕਟਰ ਹੈ ਜੀ। ਉਸ ਤੋਂ ਬਾਅਦ ਫੇਰ ਅਗਲਾ ਆ ਗਿਆ ਜੀ ਸੋਨਾਲੀਕਾ DI 60 ਦਾ। ਇਹ ਵੀ ਮੇਰੇ ਹਿਸਾਬ ਨਾਲ 3 ਸਪੀਡ ਹੀ ਲੱਗਦਾ ਜੀ ਮੈਨੂੰ, ਬਾਕੀ ਆਪਾਂ ਉੱਤੇ ਲਿਖਿਆ ਵੇਖ ਲੈਂਦੇ ਆ। JK ਸੋਨਾ ਦੇ ਟਾਇਰ ਆ ਜੀ, ਬੈਕ ਟਾਇਰ 16 9 28 ਦੇ ਆ। ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ, 3 ਸਪੀਡ ਟਰੈਕਟਰ ਆ, 2020 ਮਾਡਲ ਆ, 7 ਲੱਖ 6 ਲੱਖ ਤੇ 70,000 ਰੁਪਈਆ ਡਿਮਾਂਡ ਆ। ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ। ਬਾਕੀ ਦੀ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 475 DI, 2000 model ਆ, 2,20,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ ਤੇ ਇੰਜਨ ਗੇਅਰ ਦਾ ਵੀ ਸਾਫ ਟਰੈਕਟਰ ਲੱਗਦਾ ਜੀ, ਐਂ ਲੱਗਦਾ ਜਿਵੇਂ ਇੱਕ ਹੱਥ ਚੱਲਿਆ ਹੁੰਦਾ ਜੀ। ਬਾਕੀ ਉਸ ਤੋਂ ਬਾਅਦ ਆ ਗਿਆ ਜੀ ਪ੍ਰੀਤ, 2013 ਮਾਡਲ, 3,65,000 ਰੁਪਈਆ ਡਿਮਾਂਡ ਆ। ਇਹ ਵੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਬੈਕ ਟਾਇਰ ਇਹਦੇ ਹੈਗੇ ਆ ਜੀ 14 9 28 ਦੇ, ਗੁੱਡੀਅਰ ਦੇ ਟਾਇਰ ਆ। ਇੰਜਨ ਗੇਅਰ ਦਾ ਇਹ ਵੀ ਟਰੈਕਟਰ ਬਿਲਕੁਲ ਸਾਫ ਆ ਜੀ, ਕੋਈ ਲਿਪਾ ਪੂੰਜੀ ਨਹੀਂ ਕੀਤੀ। ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ। ਚਲੋ ਬਾਕੀ ਆਪਾਂ ਹੋਰ ਵੀ ਟਰੈਕਟਰ ਵੇਖਦੇ ਹਾਂ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 960। ਬੈਕ ਟਾਇਰ ਇਹਦੇ ਹੈਗੇ ਜੀ 16 9 28 ਦੇ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਮਾਡਲ ਦੀ ਵੀ ਆਪਾਂ ਗੱਲ ਕਰਾਂਗੇ। ਮਾਡਲ ਜੇ ਹੈਗਾ ਜੀ 2018, 5,75,000 ਰੁਪਈਆ ਡਿਮਾਂਡ ਆ। ਬਾਕੀ ਇੰਜਨ ਗੇਅਰ ਤੇ ਟਾਇਰਾਂ ਵਾਲੇ ਪਾਸਿਓਂ ਪੂਰੀ ਗੁੱਡ ਕੰਡੀਸ਼ਨ ਹੈ ਜੀ ਟਰੈਕਟਰ ਦੀ। ਉਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ 60 ਦਾ RX, ਠੀਕ ਹੈ ਜੀ। ਇਹ ਟਰੈਕਟਰ ਹੈਗਾ ਜੀ 2017 ਮਾਡਲ, 5,70,000 ਰੁਪਈਆ ਡਿਮਾਂਡ ਆ। PB 30 number ਆ, ਮੁਕਤਸਰ ਦਾ ਨੰਬਰ ਆ। ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ 60 ਦਾ, 2015 ਮਾਡਲ ਤੇ 4,75,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਤੇ ਇੰਜਨ ਤੇ ਗੇਅਰ ਬਿਲਕੁਲ ਓਕੇ ਆ ਜੀ, ਸਾਫ ਸੁਥਰੇ ਪਏ ਆ। ਉਸ ਤੋਂ ਬਾਅਦ ਟਰੈਕਟਰ ਆ ਗਿਆ ਜੀ ਸਵਰਾਜ 855। ਚਾਰ ਜਿਹੜੇ ਅਗਲੇ ਟਾਇਰ ਆ ਜੀ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ। ਜਿਹੜੇ ਬੈਕ ਟਾਇਰ ਆ 50 ਪੈਸੇ ਆ ਜੀ। 2002 ਮਾਡਲ ਆ, 2,70,000 ਰੁਪਈਆ ਡਿਮਾਂਡ ਆ ਜੀ। ਬਾਕੀ ਤੁਸੀਂ ਇੰਜਨ ਵੀ ਸਾਫ ਪਿਆ ਜੀ। ਅੱਗੇ ਆ ਗਿਆ ਜੀ ਮਹਿੰਦਰਾ 265 DI, 93 model ਆ, 1,58,000 ਰੁਪਈਆ ਡਿਮਾਂਡ ਆ ਜੀ। ਬੈਕ ਟਾਇਰ ਇਹਦੇ ਤਾਂ ਸਹੀ ਸਮਝੋ ਜੀ ਇਹਦੇ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ 855, 2002 ਮਾਡਲ, 2,75,000 ਰੁਪਈਆ ਡਿਮਾਂਡ ਆ। ਇੰਜਨ ਕਿਰਲੋਸਕਰ ਤੇ 6 ਝਿਰੀ। ਬਾਕੀ ਤੁਸੀਂ ਵੇਖ ਸਕਦੇ ਆ। ਬੈਕ ਟਾਇਰ ਇਹਦੇ ਹੈਗੇ ਜੀ 14 9 13, ਸੌਰੀ, 13 6 28 ਦੇ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ, ਇੰਜਨ ਗੇਅਰ ਦਾ ਵੀ ਸਾਫ ਆ। ਚਲੋ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।